ਜੇਕਰ ਤੁਸੀਂ ਵੀ ਘਰ ਦੇ ਵਿੱਚ ਰੱਖੀਆਂ ਹੋਈਆਂ ਨੇ ਬੈਟਰੀ ਵਾਲੀਆਂ ਸਕੂਟਰੀਆਂ, ਤਾਂ ਫਿਰ ਆਹ ਵੀਡੀਓ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖਿਓ ਕਿਤੇ ਤੁਹਾਡੇ ਪੈਸੇ ਵੀ ਖੂਹ ਦੇ ਵਿੱਚ ਜਾਣ ਤੇ ਤੁਹਾਡਾ ਹੋਰ ਵੀ ਨੁਕਸਾਨ ਹੋ ਜੇ। ਮੋਗਾ ਦੇ ਪਰਵਾਨਾ ਨਗਰ ਦੀ ਗਲੀ ਨੰਬਰ ਇੱਕ ਦੇ ਵਿੱਚ ਉਸ ਵੇਲੇ ਭਗਦੜ ਮਚ ਗਈ ਜਦੋਂ ਇੱਥੇ ਚਾਰਜਿੰਗ ਦੇ ਦੌਰਾਨ ਇੱਕ ਇਲੈਕਟ੍ਰੋਨਿਕ ਸਕੂਟਰੀ ਦੇ ਵਿੱਚ ਅੱਗ ਲੱਗੀ, ਜਿਸ ਤੋਂ ਬਾਅਦ ਜ਼ੋਰਦਾਰ ਧਮਾਕਾ ਹੋਇਆ ਤੇ ਇਸ ਦੇ ਨਾਲ ਹੀ ਨਾਲ ਖੜਿਆ ਬੁਲਟ ਮੋਟਰਸਾਈਕਲ ਵੀ ਆਪਣੀ ਅੱਗ ਦੀ ਲਪੇਟ ਦੇ ਵਿੱਚ ਲੈ ਲਿਆ, ਜਿਸ ਦੇ ਚਲਦੇ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਅਤੇ ਉਹਨਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ ਗਿਆ। ਦੱਸਿਆ ਜਾ ਰਿਹਾ ਕਿ ਅੱਗ ਲੱਗਣ ਤੋਂ ਬਾਅਦ ਧਮਾਕਾ ਇੰਨਾ ਜ਼ਿਆਦਾ ਹੋਇਆ ਕਿ ਇਸ ਦੌਰਾਨ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ। ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਸਕੂਟਰੀ ਦਾ ਤਾਂ ਕੱਖ ਹੀ ਨਹੀਂ ਬਚਿਆ ਤੇ ਨਾਲ ਹੀ ਬੁਲਟ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ, ਜਿਸ ਦੇ ਚੱਲਦੇ ਇੱਥੇ ਕਾਫੀ ਨੁਕਸਾਨ ਹੋਇਆ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਅੱਗ ਲੱਗੀ ਇੱਥੇ, ਕਿਵੇਂ ਕੀ ਹੈ ਹਾਦਸਾ ਹੋਇਆ?
ਇਹ ਸਰ ਸਾਨੂੰ ਚਾਰ ਵੱਜ ਕੇ ਅਠਤਾਲੀ ਕੁ ਮਿੰਟ 'ਤੇ ਸੂਚਨਾ ਮਿਲੀ ਸੀ। ਵਿਨੋਦ ਕੁਮਾਰ ਜੀ ਨੇ ਸਾਨੂੰ ਸੂਚਨਾ ਦਿੱਤੀ ਸੀ ਕਿ ਪਰਵਾਨਾ ਨਗਰ ਗਲੀ ਨੰਬਰ ਇੱਕ ਦੇ ਵਿੱਚ ਅੱਗ ਲੱਗੀ ਹੋਈ ਹੈ ਅਤੇ ਅਸੀਂ ਇੱਥੇ ਆ ਕੇ ਅੱਗ ਨੂੰ ਕੰਟਰੋਲ ਕੀਤਾ ਜੀ। ਅਸੀਂ ਇੱਥੇ ਦੇਖਿਆ ਸੀ ਅਤੇ ਇੱਕ ਬਾਈਕ ਸੀਗੀ ਅਤੇ ਇੱਕ ਇਲੈਕਟ੍ਰੀਕਲ ਸਕੂਟਰੀ ਸੀ ਜਿਹਨੂੰ ਕਿ ਬ- ਬਹੁਤ ਜ਼ਿਆਦਾ ਸੜ ਚੁੱਕੀ ਸੀ ਅਤੇ ਜਿਹੜਾ ਬਾਈਕ ਆ ਉਹ ਵੀ ਸੜ ਚੁੱਕਿਆ ਜੀ, ਯਾਨੀ ਕਿ ਹੋਰ ਵੀ ਸ਼ੀਸ਼ੇ ਵਗੈਰਾ ਇਹਨਾਂ ਦੇ ਟੁੱਟ ਗਏ ਆ ਜੀ। ਕਾਫੀ ਨੁਕਸਾਨ ਹੋ ਗਿਆ, ਜਾਨੀ ਜਾਨੀ ਨੁਕਸਾਨ ਤੋਂ ਬਚਾਇਆ ਜੀ।
ਅੱਗ ਕਿਵੇਂ ਲੱਗੀ ਹੈ?
ਇਹ ਸਰ ਸਕੂਟਰੀ ਲੱਗੀ ਸੀ ਇਲੈਕਟ੍ਰੀਕਲ 'ਤੇ ਜੀ, ਉਹ ਆਪਣਾ ਇਲੈਕਟ੍ਰੀਕਲ ਸ਼ਾਰਟ ਸਰਕਟ ਹੋ ਗਿਆ ਜੀ ਉਹਦੇ 'ਤੇ ਜੀ।
ਚਾਰਜ ਤੇ ਲੱਗੀ ਹੋਈ ਸਕੂਟਰੀ?
ਹਾਂਜੀ ਸਰ, ਚਾਰ।
ਉਹਦੇ ਨਾਲ ਹੀ ਹੋਇਆ ਜੀ?
ਹਾਂਜੀ ਹਾਂਜੀ
ਉਹਦੇ ਨਾਲ ਹੀ ਹੋਈ ਅੱਗ?
ਹਾਂਜੀ ਹਾਂਜੀ ਉਹਦੇ ਨਾਲ।
ਹਾਂਜੀ ਉਹਦੇ ਨਾਲ ਨੁਕਸਾਨ ਸਰ ਹੁਣ ਦੇਖ ਲਓ ਜੀ ਤੁਸੀਂ ਆਪ ਹੀ ਜੀ, ਦੋ ਬਾਈਕ ਹੈ ਜੀ ਅਤੇ ਇੱਕ ਇਹਨਾਂ ਦੇ ਵੈਸੇ ਵ- ਸ਼ੀਸ਼ੇ ਵਗੈਰਾ ਟੁੱਟ ਗਏ ਜੀ ਬਿਲਡਿੰਗ ਦੇ ਜੋ ਵੀ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਖੈਰ, ਇਸ ਘਟਨਾ ਦੇ ਵਿੱਚ ਗਨੀਮਤ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ, ਪਰ ਮਾਲੀ ਨੁਕਸਾਨ ਕਾਫੀ ਹੋਇਆ। ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਇਲੈਕਟ੍ਰੋਨਿਕ ਸਕੂਟਰੀਆਂ ਨੂੰ ਅੱਗ ਲੱਗਣ ਦੇ ਮਾਮਲੇ ਵਧਦੇ ਜਾ ਰਹੇ ਨੇ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।